ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news, Air Canada carry on ਬੈਗਾਂ ਤੇ ਪਾਬੰਦੀ ਲਾਉਣ ਜਾ ਰਿਹਾ ਤੇ ਸਭ ਤੋਂ ਘੱਟ ਕਿਰਾਏ ਵਾਲੇ ਗਾਹਕਾਂ ਨੂੰ ਸੀਟ ਦੀ ਚੋਣ ਕਰਨ ਤੇ ਵੀ ਫੀਸ ਅਦਾ ਕਰਨੀ ਪਵੇਗੀ। Air Canada ਦਾ ਕਹਿਣਾ ਹੈ ਕਿ ਉਹ ਕੈਰੀ ਔਨ ਬੈਗਾਂ ਤੇ ਪਾਬੰਦੀ ਲਾਵੇਗਾ ਤੇ ਸਭ ਤੋਂ ਘੱਟ ਕਿਰਾਏ ਵਾਲੇ ਗ੍ਰਾਹਕ ਆਪਣੀ ਸੀਟ ਦੀ ਚੋਣ ਲਈ ਵੀ ਫੀਸ ਦੇਣਗੇ। 3 ਜਨਵਰੀ ਤੋਂ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਦਾ ਕਹਿਣਾ ਹੈ ਕਿ ਜੋ ਯਾਤਰੀ ਉੱਤਰੀ ਅਮਰੀਕਾ ਦੇ ਅੰਦਰ ਮੰਜ਼ਲਾਂ ਦੇ ਉੱਪਰ ਆਪਣੀਆਂ ਯਾਤਰਾਵਾਂ ਕਰਨ ਦੇ ਇਸ ਦੇ ਮੂਲ ਕਿਰਾਏ ਦੀ ਚੋਣ ਕਰਦੇ ਨੇ, ਉਹਨਾਂ ਨੂੰ ਫੀਸ ਕਿਸੇ ਵੀ ਡਬਲ ਬੈਗ, ਰੋਲਰ ਅਤੇ ਵੱਡੇ ਬੈਕਪੈਕ ਦੀ ਜਾਂਚ ਲਈ ਦੇਣੀ ਪਵੇਗੀ। ਇੱਕ ਛੋਟੀ ਨਿੱਜੀ ਵਸਤੂ ਜਿਵੇਂ ਕਿ ਪਰਸ, ਲੈਪਟਾਪ ਬੈਗ ਨੂੰ ਬੋਰਡ ਤੇ ਮੁਫਤ ਵਿੱਚ ਆਗਿਆ ਦਿੱਤੀ ਜਾਵੇਗੀ, ਜਿਵੇਂ ਕਿ ਸਟ੍ਰੋਲਰ ਤੇ ਗਤੀਸ਼ੀਲ ਸਹਾਇਤਾ। ਏਅਰਲਾਈਨ ਦਾ ਇਹ ਵੀ ਕਹਿਣਾ ਕਿ ਹੇਠਲੇ ਪੱਧਰ ਦੇ ਗ੍ਰਾਹਕਾਂ ਨੂੰ ਭੁਗਤਾਨ ਕਰਨਾ ਪਵੇਗਾ ਜੇਕਰ ਉਹ ਚੈੱਕ ਇਨ ਤੇ ਉਹਨਾਂ ਨੂੰ ਸੌਂਪੀ ਗਈ ਸੀਟ ਨੂੰ ਬਦਲਣਾ ਚਾਹੁੰਦੇ ਨੇ, ਇੱਕ ਨੀਤੀ ਜੋ ਇਸ ਸਾਲ ਦੇ ਸ਼ੁਰੂ ਵਿੱਚ ਯਾਤਰੀਆਂ ਦੀ ਪ੍ਰਤੀਕਰਮ ਵਿੱਚ ਲਾਗੂ ਹੋਣ ਦੇ 2 ਦਿਨਾਂ ਬਾਅਦ ਮੁਲਤਵੀ ਕਰ ਦਿੱਤੀ ਗਈ ਸੀ। ਇਹ ਕਦਮ ਕੈਨੇਡਾ ਦੇ ਫਲੈਗਸ਼ਿਪ ਏਅਰਲਾਈਨ ਦੇ ਬਜਟ ਕੈਰੀਅਰ ਸ਼ੈਲੀ ਦੀ ਪੇਸ਼ਕਸ਼ ਵਿੱਚ ਇੱਕ ਤਬਦੀਲੀ ਦੀ ਨਿਸ਼ਾਨਦੇਹੀ ਕਰਦੇ ਨੇ, ਜੋ ਪਹਿਲਾਂ ਬੰਡਲ ਕੀਤੀ ਗਈ ਸੇਵਾਵਾਂ ਲਈ ਸਹਾਇਕ ਫੀਸਾਂ ਤੇ ਵੱਧ ਤੋਂ ਵੱਧ ਨਿਰਭਰ ਕਰਦੀ ਹੈ। Air Canada ਦਾ ਕਹਿਣਾ ਹੈ ਕਿ ਇਹ ਬਦਲਾਵ ਇਸ ਕਿਰਾਏ ਦੇ ਢਾਂਚੇ ਨੂੰ ਹੋਰ ਕੈਨੇਡੀਅਨ ਕੈਰੀਅਰਾਂ ਦੇ ਸਮਾਨ ਜਾਂ ਟਿਕਟ ਵਿਕਲਪਾਂ ਦੇ ਨਾਲ ਇਕਸਾਰ ਕਰਦਾ ਅਤੇ ਇਸ ਦੇ ਕਿਰਾਏ ਦੇ ਬ੍ਰਾਂਡਾਂ ਨੂੰ ਬਿਹਤਰ ਢੰਗ ਨਾਲ ਵੱਖਰਾ ਕਰਦਾ ਹੈ। ਕੈਨੇਡੀਅਨ ਪ੍ਰੈਸ ਦੁਆਰਾ ਰਿਪੋਰਟ ਪਹਿਲੀ ਵਾਰ 4 ਦਸੰਬਰ 2024 ਨੂੰ ਪ੍ਰਕਾਸ਼ਿਤ ਕੀਤੀ ਗਈ ਸੀ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਏਅਰਲਾਈਨ ਵਿੱਚ ਸਫ਼ਰ ਕਰਨ ਵਾਲੇ ਲੋਕ ਕੀ ਇਸ ਮਾਮਲੇ ਵਿੱਚ ਕੋਈ ਦੂਸਰਾ ਵਿਕਲਪ ਲੱਭਦੇ ਨੇ ਜਾਂ ਫਿਰ ਇਹ ਜੋ ਤੈਅ ਕੀਤੀ ਗਈ ਰਕਮ ਹੈ ਇਸ ਨੂੰ ਅਦਾ ਕਰਨਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।